ਦੋਸਤੋ, ਕੁਝ ਦਿਨ ਪਹਿਲਾਂ ਇੱਕ ਰਾਮਚੰਦਰ ਜੀ ਦੀ ਪ੍ਰਤਿਮਾ, ਜਿਸ ਦੇ ਉੱਪਰ ਮੋਦੀ ਦਾ ਮੁਕਟ ਲਗਾ ਕੇ ਇੱਕ ਜਿਹੜੀ ਪੋਸਟ ਹੈ ਉਹ ਸ਼ੇਅਰ ਹੋਈ ਸੀ, ਉਸ ਸੰਬੰਧ ਦੇ ਵਿੱਚ ਪੁਲਿਸ ਦੇ ਵਿੱਚ ਕੰਪਲੇਂਟ ਕੀਤੀ ਗਈ ਤੇ ਉਸ ਬੰਦੇ ਨੂੰ ਜਿਹੜੀ ਹੈ ਉਹਦੇ ਖਿਲਾਫ ਪਰਚਾ ਵੀ ਦਰਜ ਹੋਇਆ। ਉਹ ਪਰਚਾ ਦਰਜ ਕਰਾਉਣ ਵਾਲੇ ਮੇਰੇ ਨਾਲ ਗੌਤਮ ਸ਼ਰਮਾ ਜੀ, ਜੋ ਕਿ ਸ਼ਿਵ ਸੈਨਾ ਦੇ ਆਗੂ ਨੇ, ਮੌਜੂਦ ਨੇ। ਗੌਤਮ ਜੀ, ਕਿਆ ਕਾਰਨ ਬਣਿਆ ਜਿਹੜਾ ਤੁਸੀਂ ਜਿਹੜਾ ਹੈ ਉਹ ਪਰਚੇ ਦਾ?
ਜਿਹੜਾ ਉਹ ਕਾਂਗਰਸ ਦਾ ਲੀਡਰ ਹੈ ਜੀ, ਉਹਨੇ ਸ਼੍ਰੀ ਰਾਮ ਪ੍ਰਭੂ ਜੀ ਦੀ ਫੋਟੋ ਦੇ ਉੱਤੇ ਮੋਦੀ ਦਾ ਚਿਹਰਾ ਲਾ ਕੇ ਬਜਰੰਗ ਬਲੀ ਜੀ ਦੀ ਪੈਰਾਂ 'ਚ ਬਿਠਾ ਕੇ ਸਾਡੇ ਧਰਮ ਦੀ ਬੇਅਦਬੀ ਕੀਤੀ, ਜਿਸ ਜਿਸ ਕਰਕੇ ਅਸੀਂ ਉਹਨਾਂ ਦੀ ਕੰਪਲੇਂਟ ਕੀਤੀ। ਪੁਲਿਸ ਪ੍ਰਸ਼ਾਸਨ ਨੇ ਸਾਡੇ ਕੰਪਲੇਂਟ ਤੇ ਦਸ ਦਿਨ ਦੇ ਅੰਦਰ ਅੰਦਰ ਉਹਦੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕੀਤਾ, ਜੋ ਕਿ ਬਹੁਤ ਹੀ ਅਸੀਂ ਖੰਨਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਸੋ ਜਿਹੜਾ ਹੈ ਪਰਚਾ ਦਰਜ ਕਰਾਇਆ ਸੀ। ਚਲੋ, ਇਸ ਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ। ਗੌਤਮ ਜੀ, ਇਲੈਕਸ਼ਨ ਦਾ ਦੌਰ ਚੱਲਿਆ ਹੋਇਆ ਹੈ, ਇਲੈਕਸ਼ਨ ਚੱਲ ਰਹੇ ਨੇ ਔਰ ਜਿਹੜਾ ਹੈ ਫਤਿਹਗੜ੍ਹ ਦੀ ਸੀਟ ਤੋਂ ਆਪਾਂ ਜਿਹੜੇ ਹੈ ਖੰਨੇ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਂਦਾ ਹੈ। ਕੀ ਮੰਨਦੇ ਹੋ ਇਸ ਵਾਰ ਕੀ ਹੈ ਸੈਂਟਰ ਦੇ, ਕਿਆ ਕੀ ਮੰਨਦੇ ਹੋ?
ਦੇਖੋ ਜੀ, ਇਲੈਕਸ਼ਨ ਹੈ, ਜਿਹਨੇ ਜਿਹਨੂੰ ਵੋਟ ਪਾਣੀ ਹੈ, ਅਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਬਸ ਅਸੀਂ ਇੰਨਾ ਕਹਿੰਦੇ ਹਾਂ, ਸਾਡੇ ਧਰਮ ਦੀ ਜਿਹੜਾ ਬੇਅਦਬੀ ਕਰੂਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਜੇ ਇਲੈਕਸ਼ਨ ਹੈ, ਜਿਹਦਾ ਜਿੱਥੇ ਮਨ ਕਰਦਾ ਵੋਟ ਪਾਓ, ਜਿਹੜਾ ਸਾਡੇ ਧਰਮ ਦਾ ਸਤਿਕਾਰ ਕਰਦਾ ਉਹਨੂੰ ਵੋਟ ਪਾਓ।
ਕਿਹਨੂੰ ਲੱਗਦਾ ਕੌਣ ਇਸ ਵਾਰ ਸੈਂਟਰ 'ਚ ਕਿਹਦੀ ਲੱਗਦੀ ਹੈ ਜ਼ਿਆਦਾ ਚਾਂਸ?
ਸੈਂਟਰ 'ਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮੋਦੀ ਸਾਹਿਬ ਹੀ ਆਣਗੇ ਜੀ।
ਕਿਆ ਕਾਰਨ ਮੰਨਦੇ ਹੋ ਕਿ ਮੋਦੀ ਦੇ ਆਉਣ ਦਾ ਕਿਆ ਕਾਰਨ ਮੰਨਦੇ ਹੋ ਤੁਹਾਡੇ?
ਦੇਖੋ ਜੀ, ਉਹਨਾਂ ਨੇ ਇੱਕ ਤਾਂ ਜਿਹੜਾ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦਾ ਮੰਦਿਰ ਬਣਾਇਆ ਅਯੋਧਿਆ ਦੇ ਵਿੱਚ, ਪੂਰੇ ਵਰਲਡ ਨੇ ਉਹ ਦੇਖਿਆ ਜੀ, ਠੀਕ ਹੈ ਕਿ ਨਹੀਂ? ਸਾਡੀਆਂ ਪੁਸ਼ਤਾਂ ਨੇ ਰਾਮ ਮੰਦਿਰ ਢਹਿੰਦਾ ਦੇਖਿਆ ਜੀ, ਸਾਡੇ ਬਜ਼ੁਰਗਾਂ ਨੇ ਰਾਮ ਮੰਦਿਰ ਢਹਿੰਦਾ ਦੇਖਿਆ। ਅਸੀਂ ਇਹੋ ਜਿਹੀ ਪੀੜ੍ਹੀਆਂ ਜਿਹੜਾ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਦਾ ਦੇਖਿਆ।
ਤੁਸੀਂ ਕਾਂਗਰਸ ਦੇ ਕੱਟੜ ਕਾਂਗਰਸੀ ਹੁੰਦੇ ਹੋਏ ਬਚਪਨ ਤੋਂ ਹੀ ਕਾਂਗਰਸ ਦੇ ਨਾਲ ਜੁੜੇ ਹੋਏ ਹੋ ਤੇ ਫਿਰ ਹੁਣ ਮੋਦੀ ਦੀ?
ਦੇਖੋ ਜੀ, ਅਸੀਂ ਕਾਂਗਰਸੀ ਆ, ਕਾਂਗਰਸੀ ਰਹਿਣਾ। ਜਿਹੜਾ ਕੰਮ ਵਧੀਆ ਕੀਤਾ ਮੋਦੀ ਜੀ ਨੇ, ਉਹਦਾ ਐਪਰੀਸ਼ੀਏਟ ਕਰਦੇ ਆ। ਸਾਡੇ ਤੋਂ ਪਹਿਲਾਂ, ਪਾਰਟੀਆਂ ਤੋਂ ਪਹਿਲਾਂ ਧਰਮ ਹੈ ਜੀ। ਜਿਹੜਾ ਸਾਡੇ ਧਰਮ ਦਾ ਸਤਿਕਾਰ ਕਰੂਗਾ, ਅਸੀਂ ਉਹਦੇ ਨਾਲ ਆ। ਅਸੀਂ ਪਾਰਟੀਆਂ ਤੋਂ ਕੁਝ ਨਹੀਂ ਲੈਣਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅਕਸਰ ਲੋਕ ਪੋਸਟ ਐਸੀਆਂ ਪੋਸਟਾਂ ਪਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਹੁਣ ਸਾਡੇ ਧਰਮ ਦੀ ਇਹੋ ਜਿਹੀ ਕੋਈ ਪੋਸਟ ਪਾਊਗਾ ਜਾਂ ਬੇਅਦਬੀ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਕਿਸੇ ਪਾਰਟੀ ਦਾ ਹੋਵੇ, ਚਾਹੇ ਕਿਸੇ ਧਰਮ ਦਾ ਹੋਵੇ, ਉਹਦਾ ਹਾਲ ਇਹੀ ਹੋਊਗਾ ਜੀ।
ਸੋ ਇਹ ਸੀ ਗੌਤਮ ਸ਼ਰਮਾ ਜੀ, ਜਿਨ੍ਹਾਂ ਨੇ ਕਿ ਬੀੜਾ ਚੁੱਕਿਆ ਸੀਗਾ ਉਸ ਪੋਸਟ ਦੇ ਖਿਲਾਫ ਤੇ ਜਿਹੜੀ ਹੈ ਉਹਦੇ ਖਿਲਾਫ ਪਰਚਾ ਵੀ ਦਰਜ ਹੋਇਆ। ਸੋ ਇੱਕ ਸੁਚੇਤ ਵੀ ਕੀਤਾ ਹੈ ਆਮ ਲੋਕਾਂ ਨੂੰ, ਜਿਹੜੇ ਲੋਕ ਬਿਨਾਂ ਦੇਖਿਓ ਜਿਹੜੀਆਂ ਪੋਸਟਾਂ ਨੇ ਉਹ ਫੇਸਬੁੱਕਾਂ ਦੇ ਉੱਪਰ, ਯੂਟਿਊਬਾਂ ਦੇ ਉੱਪਰ ਧਾਰਮਿਕ ਪੋਸਟਾਂ ਸ਼ੇਅਰ ਕਰ ਦਿੰਦੇ ਨੇ, ਐਸੇ ਲੋਕ ਸੁਚੇਤ ਕਰਨ ਦੀ ਜਿਹੜੀ ਹੈ ਗੱਲ ਇਹਨਾਂ ਨੇ ਆਖੀ ਗਈ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਂਡਰੋ, Universal News Nation, Khanna.